ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ ਚੈਨਲ FooD of Punjab ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ instant Jalebi. ਇੱਕ ਵੀਰ ਦਾ ਆਇਆ ਸੀਗਾ ਜੀ ਆਪਾਂ ਨੂੰ ਕਮੈਂਟ, ਵੀਰ ਕਹਿੰਦਾ ਜਲੇਬੀ ਦੀ ਰੈਸਪੀ ਦੱਸਿਓ ਇੰਸਟੈਂਟ। ਤੇ ਲਓ ਜੀ, ਤੁਹਾਨੂੰ ਬਣਾ ਕੇ ਦਿਖਾਉਂਦੇ ਆ ਫਿਰ ਅੱਜ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਨਾਲ ਨੋਟੀਫਿਕੇਸ਼ਨ we on ਕਰ ਲਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਨੂੰ, ਠੀਕ ਹੈ ਜੀ, ਪਤਾ ਲੱਗ ਜਾਇਆ ਕਰੇ। ਜਦੋਂ ਵੀ ਅਸੀਂ ਵੀਡੀਓ ਪਾਈਏ, ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਇਆ ਕਰੋ, ਠੀਕ ਹੈ ਜੀ। ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਔਨ ਕਰ ਲਿਆ ਕਰੋ ਜੀ। ਤੇ ਲਓ ਜੀ, ਜਲੇਬੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਲਿਆ ਆਪਾਂ ਨੇ ਮੈਦਾ, ਤਕਰੀਬਨ ਤਿੰਨ ਸੌ ਗ੍ਰਾਮ ਮੈਦਾ ਲੈ ਲਿਆ ਮੈਂ, ਠੀਕ ਹੈ ਜੀ। ਮੈਦਾ ਛਾਣ ਲਿਆ ਤਾਂ ਤੇ ਇਹਦੇ ਵਿੱਚ ਪਾਵਾਂਗੇ ਜੀ ਦੋ ਚਮਚ ਛੋਟੇ ਬੇਸਣ ਦੇ, ਠੀਕ ਹੈ ਜੀ। ਬੇਸਣ ਨਾਲ ਕਿਆ ਹੁੰਦਾ, ਜਲੇਬੀ ਜਿਹੜੀ ਥੋੜ੍ਹੀ ਜਿਹੀ ਕੁਰਕਰੀ ਹੋ ਜਾਂਦੀ ਆ। ਮੰਨ ਲਓ ਇੱਕ ਤਾਂ ਜਲੇਬੀ ਬਹਿੰਦੀ ਨਹੀਂ ਹੈਗੀ, ਜਲੇਬੀ ਆਪਣੀ ਨਰਮ ਨਹੀਂ ਹੁੰਦੀ ਹੈ ਬੇਸਣ ਪਾਉਣ ਨਾਲ। ਤੇ ਲਓ ਜੀ, ਆਹ ਪਾ ਲਿਆ ਆਪਾਂ ਨੇ। ਤੇ ਉਹ ਤੋਂ ਬਾਅਦ ਲਿਆ ਆਪਾਂ ਨੇ ਰੰਗ ਕਾਟ, ਠੀਕ ਹੈ ਜੀ। ਇਹ ਵੀ ਇੱਕ ਤਰ੍ਹਾਂ ਦਾ ਸੋਡਾ ਮਸਾਲਾ ਹੁੰਦਾ, ਇਹ ਦੁਕਾਨ ਤੋਂ ਮਿਲ ਜਾਂਦਾ ਏ। ਇਹ ਪਾਉਣਾ ਜ਼ਰੂਰੀ ਹੈ, ਕਿਉਂਕਿ ਨਹੀਂ ਜੇ ਇਹ ਨਹੀਂ ਪਾਉਂਗੇ ਤਾਂ ਮੈਦੇ ਦੇ ਵਿੱਚ ਜਿਹੜੀ ਉਹ ਗੱਠ ਬਣ ਜਾਂਦੀ ਆ, ਠੀਕ ਹੈ ਜੀ। ਆਹ ਦੇਖੋ, ਸਿਰਫ ਆਪਾਂ ਨੇ ਇੰਨਾ ਕੁ ਪਾਉਣਾ। ਆਹ ਤੁਹਾਨੂੰ ਹੱਥ ਪਰ ਕੱਢ ਕੇ ਦਿਖਾ ਦਿੰਦਾ, ਆਹ ਲਓ, ਠੀਕ ਹੈ ਜੀ। ਇਸ ਤੋਂ ਜ਼ਿਆਦਾ ਨਹੀਂ ਪਾਉਣਾ ਹੈਗਾ, ਕਿਉਂਕਿ ਨਹੀਂ ਫਿਰ ਆਪਣਾ ਜਿਹੜਾ ਮੈਦਾ ਇਹ ਜ਼ਿਆਦਾ ਨਰਮ ਹੋ ਜਾਊਗਾ। ਆਹ ਚੈੱਕ ਕਰ ਲਓ, ਠੀਕ ਹੈ ਜੀ। ਸਿਰਫ ਛੋਟੀ ਜਿਹੀ ਚੁਟਕੀ ਪਾਣੀ ਇੱਕ, ਇਹ ਹੋ ਗਿਆ, ਠੀਕ ਹੈ ਜੀ। ਰੰਗ ਵਰਤੂਗੇ ਆਪਾਂ ਰੈੱਡ ਜਲੇਬੀਆਂ ਵਾਲਾ ਤੇ ਮਿੱਠਾ ਸੋਡਾ ਵਰਤੂਗੇ, ਠੀਕ ਹੈ ਜੀ। ਆਹ ਦੇਖੋ, ਤੇ ਮਿੱਠਾ ਸੋਡਾ ਨਹੀਂ ਹੈਗਾ, ਬੇਕਿੰਗ ਪਾਊਡਰ ਪਾ ਲਿਓ। ਤੇ ਉਹ ਤੋਂ ਬਾਅਦ ਆਪਾਂ ਨੇ ਥੋੜ੍ਹਾ ਜਿਹਾ ਲੈਣਾ ਗਰਮ ਪਾਣੀ, ਠੀਕ ਹੈ ਜੀ। ਤੇ ਉਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਸੱਤ ਪਾ ਦੇਣਾ ਆਪਾਂ ਨੇ। ਆਹ ਦੇਖੋ, ਇਹਨੇ ਘੁਲ ਜਾਣਾ, ਇਹ ਨਾਲ ਜਲੇਬੀ ਦੀ, ਠੀਕ ਹੈ ਜੀ, ਖਟਿਆਸ ਬਣ ਜੂਗੀ। ਜਾਂ ਇਹਦੀ ਜਗ੍ਹਾ ਥੋੜ੍ਹਾ ਜਿਹਾ ਦਹੀਂ ਪਾ ਲਿਓ ਤੁਸੀਂ, ਦਹੀਂ ਨਾਲ ਵੀ ਆਪਣਾ ਕੰਮ ਚੱਲ ਜੂਗਾ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਮਿਕਸ। ਤੇ ਲਓ ਜੀ, ਇਹਨੂੰ ਕਰਦੇ ਹਾਂ ਮਿਕਸ। ਮਿਕਸ ਕਰਨੇ ਵਾਸਤੇ ਤੁਸੀਂ ਕੋਸਾ ਪਾਣੀ ਲੈਣਾ, ਠੀਕ ਹੈ ਜੀ, ਠੰਡਾ ਪਾਣੀ ਨਹੀਂ ਲੈਣਾ। ਤੇ ਪਹਿਲਾਂ ਪਾਣੀ ਦੀ ਜਿਹੜੀ ਵਰਤੋਂ ਘੱਟ ਕਰਨੀ ਆ, ਮਤਲਬ ਜ਼ਿਆਦਾ ਪਾਣੀ ਨਹੀਂ ਪਾਉਣਾ, ਠੀਕ ਹੈ ਜੀ। ਤੇ ਇੱਦਾਂ, ਕਿਉਂਕਿ ਜੇ ਪਹਿਲਾਂ ਪਾਣੀ ਜ਼ਿਆਦਾ ਪਾ ਲਿਆ ਤਾਂ ਬੈਟਰ ਜਿਹੜਾ ਪਤਲਾ ਹੋ ਸਕਦਾ, ਪਤਲਾ ਜ਼ਿਆਦਾ ਆਪਾਂ ਨੇ ਬੈਟਰ ਇਹਦਾ ਕਰਨਾ ਨਹੀਂ, ਠੀਕ ਹੈ ਜੀ। ਆਹ ਲਓ, ਇਹਨੂੰ ਆਪਾਂ ਇਸ ਤਰੀਕੇ ਨਾਲ ਜਿਹੜਾ ਮਿਕਸ ਕਰ ਲੂੰਗੇ, ਠੀਕ ਹੈ ਜੀ। ਯਾਨੀ ਜਿਹੜਾ ਬੈਟਰ ਹੈ ਇਹ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ, ਨਹੀਂ ਫਿਰ ਆਪਣੀਆਂ ਜਲੇਬੀਆਂ ਲੋਟ ਨਹੀਂ ਬਣਨੀਆਂ। ਤੇ ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਮਿਕਸ ਕਰ ਦੇਣਾ। ਪਾਣੀ ਪਾਉਣਾ ਥੋੜ੍ਹਾ ਥੋੜ੍ਹਾ ਤੇ ਇਹਦੇ ਵਿੱਚ ਗੱਠਾਂ ਵੀ ਨਹੀਂ ਬਣਨੀਆਂ ਚਾਹੀਦੀਆਂ, ਠੀਕ ਹੈ ਜੀ।
ਜੇ ਤੁਹਾਡੇ ਕੋਲ ਇਹਦੇ ਮਾ ਨਾ ਲੋਟ ਆਇਆ ਤਾਂ ਤੁਸੀਂ ਹੱਥ ਨਾਲ ਵੀ ਮਿਕਸ ਕਰ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਕਰਦੇ ਹਾਂ ਸਾਰੇ ਨੂੰ ਮਿਕਸ ਹੁਣ। ਤੇ ਲਓ ਜੀ, ਬੈਟਰ ਆਪਣਾ ਘੁਲ ਗਿਆ। ਆਹ ਦੇਖ ਲਓ, ਬੈਟਰ ਜਿੱਦਾਂ ਮਤਲਬ ਆਪਾਂ ਨੇ ਇੰਨਾ ਗਾੜਾ ਰੱਖਣਾ ਇਹ, ਠੀਕ ਹੈ ਜੀ। ਜੇ ਮੰਨ ਲਓ ਆਪਾਂ ਨੇ ਇਹ ਜ਼ਿਆਦਾ ਪਤਲਾ ਕਰ ਲਿਆ, ਫਿਰ ਇਹਦਾ ਕੰਮ ਹੋ ਜਾਊਗਾ ਖਰਾਬ, ਠੀਕ ਹੈ ਜੀ। ਤੇ ਲਓ ਜੀ, ਹੁਣ ਜਿਹੜੀ ਆਪਾਂ ਨੇ ਨਿੰਬੂ ਦਾ ਸੱਤ ਘੋਲ ਕੇ ਰੱਖਿਆ ਤਾਂ, ਠੀਕ ਹੈ ਜੀ, ਉਹ ਥੋੜ੍ਹਾ ਜਿਹਾ ਪਾਉਣਾ ਇਹਦੇ ਵਿੱਚ। ਮੈਂ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਪਾ ਲਿਆ, ਤੁਸੀਂ ਥੋੜ੍ਹੇ ਜਿਹੇ ਘੱਟ ਪਾਣੀ 'ਚ ਘੋਲਿਓ, ਠੀਕ ਹੈ ਜੀ, ਕਿਉਂਕਿ ਮੇਰੇ 'ਤੇ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਪੈ ਗਿਆ। ਕੋਈ ਦਿੱਕਤ ਨਹੀਂ, ਤੁਸੀਂ ਥੋੜ੍ਹੇ ਜਿਹੇ ਘੱਟ ਪਾਣੀ 'ਚ ਘੋਲਣਾ। ਆਹ ਦੇਖੋ, ਸਿਰਫ ਗਰਮ ਪਾਣੀ ਲੈਣਾ ਤੁਸੀਂ, ਤਿੰਨ ਚਾਰ ਚਮਚੇ ਪਾਉਣੇ ਅਤੇ ਥੋੜ੍ਹਾ ਜਿਹਾ ਨਿੰਬੂ ਦਾ ਸੱਤ ਘੋਲ ਲੈਣਾ। ਆਹ ਲਓ, ਇੰਨਾ ਕੁ ਪਾ ਲਿਆ ਆਪਾਂ ਨੇ ਆਹ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਉਣਾ ਆਪਾਂ ਨੇ ਥੋੜ੍ਹਾ ਜਿਹਾ ਦਹੀਂ, ਠੀਕ ਹੈ ਜੀ। ਆਹ ਲਓ, ਇੰਨਾ ਕੁ ਦਹੀਂ ਪਾਉਣ ਨਾਲ ਕਿਆ ਹੁੰਦਾ ਜੀ, ਇੱਕ ਤਾਂ ਜਲੇਬੀ ਦਾ ਜਿਹੜਾ ਕਲਰ ਹੈ ਉਹ ਵਧੀਆ ਹੋ ਜਾਂਦਾ ਏ ਅਤੇ ਇੱਕ ਜਲੇਬੀ ਖਾਣ ਦੇ ਵਿੱਚ ਥੋੜ੍ਹੀ ਜਿਹੀ ਹੋਰ ਟੇਸਟੀ ਹੋ ਜਾਂਦੀ ਹੈ, ਠੀਕ ਹੈ ਜੀ। ਦਹੀਂ ਨਾ ਹੋਇਆ ਤਾਂ ਦੋ ਤਿੰਨ ਚਮਚੇ ਲੱਸੀ ਦੇ ਪਾ ਲਿਓ, ਠੀਕ ਹੈ ਜੀ, ਉਹ ਵੀ ਚੱਲ ਜੂਗਾ ਕੰਮ। ਅਤੇ ਲਓ ਜੀ, ਇਹਨੂੰ ਘੋਲ ਕੇ ਛੱਡ ਦਿੰਦੇ ਹਾਂ। ਜਦੋਂ ਤੱਕ ਆਪਣਾ ਬੈਟਰ ਸੈੱਟ ਹੁੰਦਾ, ਆਪਾਂ ਬਣਾਉਂਦੇ ਹਾਂ ਚਾਣੀ। ਅਤੇ ਲਓ ਜੀ, ਕੜਾਹੀ ਦੇ ਵਿੱਚ ਪਾ ਲਈ ਆਪਾਂ ਨੇ ਅੱਧਾ ਕਿੱਲੋ ਚੀਨੀ ਅਤੇ ਦੋ ਸੌ ਗ੍ਰਾਮ ਪਾਵਾਂਗੇ ਇਹਦੇ 'ਚ ਪਾਣੀ, ਠੀਕ ਹੈ ਜੀ। ਗੈਸ ਆਪਾਂ ਨੇ ਲਿਆ ਬਾਲ। ਜਦੋਂ ਤੱਕ ਚੀਨੀ ਮੈਲਟ ਨਹੀਂ ਹੁੰਦੀ, ਤੁਸੀਂ ਪਲਟਾ ਚਲਾਉਣੇ 'ਤੇ ਨਹੀਂ ਹਟਣਾ, ਠੀਕ ਹੈ ਜੀ, ਕਿਉਂਕਿ ਚੀਨੀ ਕਈ ਵਾਰ ਥੱਲੇ ਲੱਗ ਕੇ ਲਾਲ ਹੋ ਜਾਂਦੀ ਆ। ਅਤੇ ਲਓ ਜੀ, ਇਹਨੂੰ ਘੋਲਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਵੀ ਚੀਨੀ ਦੀ ਆਪਾਂ ਨੇ ਕਿੱਦਾਂ ਦੀ ਤਾਰ ਰੱਖਣੀ ਆ, ਮਤਲਬ ਕਿੰਨੀ ਕੁ ਆਪਾਂ ਨੇ ਤੇਜ਼ ਜਾਂ ਪਤਲੀ ਬਣਾਉਣੀ ਆ ਚਾਣੀ। ਅਤੇ ਲਓ ਜੀ, ਚੀਨੀ ਆਪਣੀ ਘੁਲ ਚੁੱਕੀ ਆ ਅਤੇ ਹੁਣ ਆਪਾਂ ਇਹਨੂੰ ਪਕਾਵਾਂਗੇ, ਠੀਕ ਹੈ ਜੀ, ਥੋੜ੍ਹੀ ਦੇਰ, ਕਿਉਂਕਿ ਪਕਾਉਣੀ ਇਹ ਜ਼ਰੂਰੀ ਆ। ਜੇ ਆਪਾਂ ਨੇ ਨਾ ਪਕਾਈ, ਜਾਂ ਤਾਂ ਪਤਲੀ ਰਹਿ ਜੂਗੀ ਜਾਂ ਫਿਰ ਚੀਨੀ ਕਈ ਵਾਰ ਬਰਖ ਜਾਂਦੀ, ਠੀਕ ਹੈ ਜੀ। ਆਪਾਂ ਨੇ ਬਣਾਉਣੀ ਇਹ ਨੋਰਮਲ ਤਾਰ ਦੀ, ਜ਼ਿਆਦਾ ਜਿਹੜੀ ਤਾਰ ਆ ਉਹ ਕੈੜੀ ਨਹੀਂ ਕਰਨੀ ਹੈਗੀ, ਠੀਕ ਹੈ ਜੀ। ਚਾਣੀ ਫਿਰ ਕੈੜੀ ਹੋ ਜੂਗੀ, ਫਿਰ ਜਲੇਬੀਆਂ ਵੀ ਥੋੜ੍ਹੀਆਂ ਜਿਹੀਆਂ ਆਪਣੀਆਂ ਕੈੜੀਆਂ ਬਣੂਗੀਆਂ ਜ਼ਿਆਦਾ। ਅਤੇ ਲਓ ਜੀ, ਚਾਣੀ ਬਣ ਕੇ ਹੋ ਗਈ ਰੈਡੀ। ਤੁਹਾਨੂੰ ਦਿਖਾਉਂਦੇ ਆ ਚੈੱਕ ਕਰਕੇ। ਆਹ ਦੇਖੋ, ਠੀਕ ਹੈ ਜੀ, ਜ਼ਿਆਦਾ ਤੇਜ਼ ਵੀ ਨਹੀਂ ਹੋਣੀ ਚਾਹੀਦੀ, ਆਹ ਦੇਖੋ, ਠੀਕ ਹੈ ਜੀ, ਅਤੇ ਨਾ ਹੀ ਜ਼ਿਆਦਾ ਨਰਮ ਹੋਣੀ ਚਾਹੀਦੀ ਆ। ਇੰਨੀ ਕੁ ਆਪਾਂ ਨੇ ਚਾਣੀ ਰੱਖਣੀ ਆ। ਅਤੇ ਲਓ ਜੀ, ਚਾਣੀ ਆਪਣੀ ਰੈਡੀ ਆ। ਚਾਣੀ ਕਰਦੇ ਆ ਸਾਈਡ। ਅਤੇ ਜਲੇਬੀਆਂ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀ ਹੈ ਜੀ ਜਲੇਬੀਆਂ ਵਾਲੀ ਕੜਾਹੀ। ਜਲੇਬੀਆਂ ਵਾਲੀ ਕੜਾਹੀ ਹਰ ਇੱਕ ਘਰ 'ਚ ਤਾਂ ਹੁੰਦੀ ਨਹੀਂ, ਜਾਂ ਤਾਂ ਆਪਣੇ ਕੋਲ ਪੂੜਿਆਂ ਵਾਲੀ ਕੜਾਹੀ ਹੁੰਦੀ ਹੈ ਜਾਂ ਫਿਰ ਕੋਈ ਪਿੱਤਲ ਦੀ ਇੱਦਾਂ ਦੀ, ਠੀਕ ਹੈ ਜੀ, ਕੋਈ ਥਾਲੀ ਲੈ ਲਿਓ, ਥਾਲ। ਜੇ ਤੁਹਾਡੇ ਕੋਲ ਸਟੀਲ ਦਾ ਥਾਲ ਹੋਇਆ ਇੱਦਾਂ, ਠੀਕ ਹੈ ਜੀ, ਗੋਲ ਮਤਲਬ, ਤਾਂ ਉਹਦੇ ਥੱਲੇ ਮਿੱਟੀ ਜ਼ਰੂਰ ਲਾ ਲਿਓ, ਗਾਰਾ, ਠੀਕ ਹੈ ਜੀ। ਉਹਨੂੰ ਗਾਰੇ ਦਾ ਪੋਚਾ ਕਰਕੇ ਇੱਦਾਂ ਚੁੱਲ੍ਹੇ 'ਤੇ ਰੱਖ ਲਿਓ। ਅਤੇ ਮੇਰੇ ਕੋਲ ਹੈਗੀ ਹੈ ਪਿੱਤਲ ਦੀ ਥਾਲੀ ਜਾਂ ਕੋਈ ਪਿੱਤਲ ਦੀ ਪਰਾਤ ਹੋਈ ਛੋਟੀ, ਠੀਕ ਹੈ ਜੀ, ਉਹ ਰੱਖ ਲਿਓ। ਅਤੇ ਇਹਦੇ 'ਚ ਆਪਾਂ ਬਣਾਵਾਂਗੇ ਜਲੇਬੀਆਂ, ਠੀਕ ਹੈ ਜੀ। ਆਪਾਂ ਜਲੇਬੀਆਂ ਬਣਾਵਾਂਗੇ ਘੀ, ਠੀਕ ਹੈ ਜੀ, ਡਾਲਡਾ ਘੀ ਹੈਗਾ ਆਪਣੇ ਕੋਲ, ਥੋੜ੍ਹਾ ਜਿਹਾ ਰਿਫਾਇੰਡ ਮਿਕਸ 'ਚ ਬਣਾਵਾਂਗੇ। ਤੁਸੀਂ ਚਾਹੇ ਦੇਸੀ ਘੀ 'ਚ ਬਣਾ ਲਿਓ ਜਾਂ ਰਿਫਾਇੰਡ 'ਚ ਬਣਾ ਲਿਓ ਜਾਂ ਬਣਾ ਲਿਓ ਪੂਰੇ ਘੀ 'ਚ। ਅਤੇ ਲਓ ਜੀ, ਹੁਣ ਚੱਲਦੇ ਆ ਮੈਦੇ ਵੱਲ। ਅਤੇ ਲਓ ਜੀ, ਹੁਣ ਕਰਦੇ ਆ ਮਦਾਨੀ ਸੈੱਟ। ਮਦਾਨੀ ਦੇਖ ਲਓ, ਠੀਕ ਹੈ ਜੀ, ਇੰਨੀ ਗਾੜ੍ਹੀ ਚਾਹੀਦੀ ਹੈ ਇਹ। ਅਤੇ ਥੋੜ੍ਹਾ ਜਿਹਾ ਪਾਵਾਂਗੇ ਇਹਦੇ 'ਚ ਸੋਡਾ, ਆ ਲਓ, ਠੀਕ ਹੈ ਜੀ, ਸਿਰਫ ਇੱਕ ਚੁਟਕੀ। ਪਹਿਲਾਂ ਚੈੱਕ ਕਰ ਲਿਓ ਵੀ ਜਲੇਬੀ ਫੁੱਲਦੀ ਹੈ। ਜੇ ਜਲੇਬੀ ਫੁੱਲਦੀ ਹੋਈ ਤਾਂ ਉਸੀ ਨਾਲ ਕੰਮ ਚਲਾ ਲਿਓ, ਜੇ ਘੱਟ ਫੁੱਲਦੀ ਹੋਈ ਤਾਂ ਥੋੜ੍ਹਾ ਬਹੁਤਾ ਹੋਰ ਪਾ ਲਿਓ, ਠੀਕ ਹੈ ਜੀ। ਅਤੇ ਹੁਣ ਪਾਵਾਂਗੇ ਥੋੜ੍ਹਾ ਜਿਹਾ ਫੂਡ ਕਲਰ। ਸਕਿੱਪ ਕਰਨਾ ਹੋਇਆ ਸਕਿੱਪ ਵੀ ਕਰ ਦਿਓ, ਠੀਕ ਹੈ ਜੀ। ਚਿੱਟੀ ਜਲੇਬੀ ਵੀ ਬਣ ਜਾਂਦੀ ਆ ਅਤੇ ਉਹ ਤੁਹਾਡੀ ਮਰਜ਼ੀ ਆ। ਅਤੇ ਥੋੜ੍ਹਾ ਜਿਹਾ ਪਾਵਾਂਗੇ ਨਿੰਬੂ ਦੇ ਸਾਥ ਵਾਲਾ ਪਾਣੀ, ਠੀਕ ਹੈ ਜੀ, ਇੱਕ ਚਮਚ। ਅਤੇ ਇਹਨੂੰ ਕਰਾਂਗੇ ਮਿਕਸ ਹੁਣ ਸਾਰੇ ਨੂੰ। ਅਤੇ ਲਓ ਜੀ, ਬੈਟਰ ਆਪਣਾ ਰੈਡੀ ਹੈ ਜੀ। ਅਤੇ ਤੁਸੀਂ ਜਲੇਬੀਆਂ ਨੂੰ ਬਣਾਉਣ ਵਾਸਤੇ, ਠੀਕ ਹੈ ਜੀ, ਜਾਂ ਤਾਂ ਕੋਈ ਲਿਫਾਫਾ ਲੈ ਲਿਓ, ਠੀਕ ਹੈ ਜੀ, ਕਿਉਂਕਿ ਲਿਫਾਫੇ ਦੇ ਵਿੱਚ ਪਾ ਕੇ ਤੁਸੀਂ ਉਹਨੂੰ ਜਲੇਬੀਆਂ ਬਣਾ ਸਕਦੇ ਹੋ, ਜਾਂ ਫਿਰ ਇਹਨੂੰ ਬੈਟਰ ਨੂੰ ਕਿਸੇ ਸੌਸ ਵਾਲੀ ਬੋਤਲ ਹੁੰਦੀ ਆ, ਸੌਸ ਵਾਲੀ ਬੋਤਲ ਦੇ ਵਿੱਚ ਪਾ ਕੇ ਵੀ ਜਲੇਬੀਆਂ ਬਣਾ ਸਕਦੇ ਹੋ, ਠੀਕ ਹੈ ਜੀ। ਕਿਉਂਕਿ ਮੈਂ ਇੱਕ ਵੀਡੀਓ ਅਪਲੋਡ ਵੀ ਕੀਤੀ ਹੋਈ ਆ, ਲਿਫਾਫੇ ਦੇ ਵਿੱਚ ਜਲੇਬੀਆਂ ਬਣਾ ਕੇ ਦਿਖਾਈਆਂ ਤੀਆਂ। ਤੁਸੀਂ ਉਸ ਤਰੀਕੇ ਨਾਲ ਜਲੇਬੀਆਂ ਬਣਾ ਸਕਦੇ ਹੋ, ਪਰ ਮੈਂ ਬਣਾਉਂਗਾ ਜੀ ਅੱਜ, ਮੇਰੇ ਕੋਲ ਪੂਣੀ ਹੈਗੀ ਆ ਅਤੇ ਮੇਰੇ ਕੋਲ ਜਲੇਬੀ ਵਾਲਾ ਕੱਪੜਾ ਹੈਗਾ, ਠੀਕ ਹੈ ਜੀ, ਕਿਉਂਕਿ ਹਲਵਾਈਆਂ ਕੋਲ ਇਹ ਹੁੰਦਾ ਹੀ ਹੈ, ਇਹਦੇ ਬਗੈਰ ਕੰਮ ਨਹੀਂ ਚੱਲਦਾ। ਅਤੇ ਲਓ ਜੀ, ਇਹ ਕੱਪੜੇ 'ਚ ਪਾਉਣ ਤੋਂ ਪਹਿਲਾਂ ਬੈਟਰ ਨੂੰ ਆਪਾਂ ਇੱਕ ਵਾਰ ਚੈੱਕ ਕਰਾਂਗੇ, ਠੀਕ ਹੈ ਜੀ। ਆਜੋ ਤੁਹਾਨੂੰ ਚੈੱਕ ਕਰਕੇ ਦਿਖਾਉਂਦੇ ਹਾਂ। ਘੀ ਪਾ ਲਿਆ, ਠੀਕ ਹੈ ਜੀ, ਥਾਲੀ ਦੇ ਵਿੱਚ, ਅਤੇ ਸੇਕ ਕਰਤੇ ਆਪਾਂ ਨੇ। ਸੇਕ ਹਲੇ ਥੋੜ੍ਹਾ ਠੰਡਾ ਏ, ਥੋੜ੍ਹਾ ਜਿਹਾ ਗਰਮ ਹੋ ਜਾਣ ਦਿਓ, ਫਿਰ ਚੈੱਕ ਕਰਕੇ ਦਿਖਾਉਂਦੇ ਆ ਤੁਹਾਨੂੰ ਬੈਟਰ। ਅਤੇ ਲਓ ਜੀ, ਆਪਾਂ ਨੇ ਕਿਸੇ ਚਮਚੇ 'ਤੇ ਥੋੜ੍ਹਾ ਜਿਹਾ ਬੈਟਰ ਲਾ ਲੈਣਾ। ਆ ਲਓ, ਠੀਕ ਹੈ ਜੀ, ਇੱਦਾਂ ਚੱਕ ਕੇ ਛੱਡ ਕੇ ਦੇਖੋਗੇ, ਆ ਦੇਖੋ ਜੀ, ਬੈਟਰ ਆਪਣਾ ਫੁੱਲ ਗਿਆ ਨਾ, ਇਹਦਾ ਮਤਲਬ ਕਿ ਬੈਟਰ ਆਪਣਾ ਸਹੀ ਹੈ। ਅਤੇ ਹੁਣ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਜਲੇਬੀਆਂ। ਅਤੇ ਲਓ ਜੀ, ਬੈਟਰ ਨੂੰ ਆਪਾਂ ਇੱਦਾਂ, ਠੀਕ ਹੈ ਜੀ, ਕੱਪੜੇ ਦੇ ਵਿੱਚ ਜਲੇਬੀਆਂ ਵਾਲੇ ਦੇ ਵਿੱਚ ਪਾਵਾਂਗੇ। ਅਤੇ ਲਓ ਜੀ, ਬੈਟਰ ਆਪਾਂ ਨੇ ਪੂਣੀ ਦੇ ਵਿੱਚ ਪਾ ਲਿਆ, ਠੀਕ ਹੈ ਜੀ। ਹੁਣ ਪੂਣੀ ਹੈ ਜਿਹੜੀ ਸੈੱਟ ਕਰਕੇ ਇੱਦਾਂ ਫੜ ਲਾਂਗੇ, ਠੀਕ ਹੈ ਜੀ। ਆਹ ਦੇਖੋ, ਇਹਨੂੰ ਕਰ ਦਾਂਗੇ ਸਾਈਡ, ਅਤੇ ਬੈਟਰ ਵਾਲਾ ਜਿਹੜਾ ਕੌਲਾ ਏ, ਠੀਕ ਹੈ ਜੀ, ਭਾਂਡਾ ਏ, ਉਹਨੂੰ ਕਰ ਲਾਂਗੇ ਨੇੜੇ। ਆਹ ਲਓ, ਠੀਕ ਹੈ ਜੀ, ਇਹਨੂੰ ਸੈੱਟ ਕਰਕੇ ਫੜਨਾ ਆਪਾਂ ਨੇ ਇੱਦਾਂ। ਜੇ ਤੁਹਾਡੇ ਕੋਲ ਪੂਣੀ ਹੋਈ ਠੀਕ ਹੈ, ਨਹੀਂ ਜਿੱਦਾਂ ਤੁਹਾਨੂੰ ਦੱਸਿਆ, ਠੀਕ ਹੈ ਜੀ, ਵੀ ਜਾਂ ਕੋਈ ਬੋਤਲ ਹੋ ਗਈ ਸੌਸ ਵਾਲੀ ਜਾਂ ਕੋਈ ਲਿਫਾਫਾ, ਅਤੇ ਉਹਦੇ ਵਿੱਚ ਤੁਸੀਂ ਪਾ ਦਿਓ। ਅਤੇ ਬੈਟਰ ਆ ਜਿਹੜਾ ਤੁਹਾਡਾ ਇੱਦਾਂ ਪੂਣੀ ਚੋਂ ਨਿਕਲਣਾ ਨਹੀਂ ਚਾਹੀਦਾ, ਠੀਕ ਹੈ ਜੀ। ਆਹ ਦੇਖੋ, ਬਿਲਕੁਲ ਵੀ ਨਹੀਂ ਨਿਕਲ ਰਿਹਾ, ਨੋਰਮਲ ਥੋੜ੍ਹੀ ਜਿਹੀ ਮੈਂ ਦੱਬਤੀ ਤਾਂ ਕਰਕੇ ਨਿਕਲ ਰਿਹਾ ਹੈ। ਜੇ ਮੰਨ ਲਓ ਵਿੱਚ ਤੇ ਇਹ ਨਿਕਲਦਾ ਹੋਇਆ ਆਪਣੇ ਆਪ, ਤਾਂ ਸਮਝ ਲਓ ਵੀ ਫਿਰ ਤੁਹਾਡਾ ਬੈਟਰ ਪਤਲਾ ਏ। ਚਲੋ ਜੀ, ਹੁਣ ਬਣਾਉਂਦੇ ਹਾਂ ਜਲੇਬੀਆਂ।
ਤੇ ਘੀ ਆ, ਠੀਕ ਹੈ ਜੀ, ਜਿਹੜਾ ਆਪਾਂ ਨੇ ਥਾਲੀ ਦੇ ਵਿੱਚ ਅੱਧਾ ਕੁ ਇੰਚ ਪਾਉਣਾ ਏ, ਤੇ ਅੱਧਾ ਕੁ ਇੰਚ ਆਪਾਂ ਨੇ ਘੀ ਪਾਉਣਾ ਏ ਜਾਂ ਰਿਫਾਇੰਡ। ਤੇ ਆਹ ਦੇਖੋ, ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਨੇ ਦੱਬਣਾ ਇਹਨੂੰ ਹਲਕਾ, ਤੇ ਇੱਦਾਂ ਜਲੇਬੀਆਂ ਜਿਹੜੀਆਂ ਤੁਸੀਂ ਬਣਾ ਲਿਓ, ਠੀਕ ਹੈ ਜੀ। ਇੱਦਾਂ ਦੇਖੋ, ਠੀਕ ਹੈ ਜੀ, ਇਸ ਤਰੀਕੇ ਨਾਲ ਤੁਸੀਂ ਸਿੰਗਲ ਸਿੰਗਲ ਜਲੇਬੀ ਜਿਹੜੀ ਬਣਾ ਸਕਦੇ ਹੋ, ਠੀਕ ਹੈ ਜੀ। ਤੁਹਾਨੂੰ ਮੈਂ halwai style ਵੀ ਬਣਾ ਕੇ ਦਿਖਾਊਂਗਾ, ਇਹ ਬਣਾ ਕੇ ਦਿਖਾ ਰਿਹਾ ਮੈਂ ਤੁਹਾਨੂੰ ਥੋੜ੍ਹੀਆਂ ਦੇਸੀ, ਤਾਂ ਜੋ ਤੁਹਾਡੇ ਕੋਲ ਬਣ ਜਾਵੇ, ਠੀਕ ਹੈ ਜੀ। ਕਿਉਂਕਿ ਜੇ ਤੁਸੀਂ ਇੱਦਾਂ ਇੱਕ ਇੱਕ ਕਰਕੇ ਬਣਾਉਂਗੇ ਨਾ, ਤਾਂ ਜਲੇਬੀਆਂ ਤੁਹਾਡੇ ਕੋਲ ਵਧੀਆ ਬਣ ਜੂਗੀਆਂ। ਆਹ ਲਓ, ਠੀਕ ਹੈ ਜੀ। ਤੇ ਆਪਾਂ ਇਹਨਾਂ ਨੂੰ ਹੁਣ ਕਿਸੇ ਚਿਮਟੇ ਨਾਲ, ਠੀਕ ਹੈ ਜੀ, ਥੋੜ੍ਹੀ ਦੇਰ ਪੱਕਣ ਦੋਗੇ, ਇੱਕ ਦੋ ਮਿੰਟ, ਉਸ ਤੋਂ ਬਾਅਦ ਮਾਰਾਂਗੇ ਪਲਟੀ ਇਹਨਾਂ ਨੂੰ। ਆਹ ਲਓ, ਠੀਕ ਹੈ ਜੀ, ਇੱਦਾਂ ਇਸ ਤਰੀਕੇ ਨਾਲ ਜਲੇਬੀਆਂ ਤੁਸੀਂ ਘਰੇ ਬਣਾ ਕੇ ਖਾ ਸਕਦੇ ਹੋ, ਠੀਕ ਹੈ ਜੀ, instant Jalebi. ਤੇ ਜਦੋਂ ਤੁਸੀਂ ਜਲੇਬੀ ਘੀ ਦੇ ਵਿੱਚ ਛੱਡਣੀ ਆ, ਸੇਕ ਜ਼ਿਆਦਾ ਠੰਡਾ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਗਰਮ ਵੀ ਨਹੀਂ, ਮੀਡੀਅਮ ਸੇਕ ਹੋਣਾ ਚਾਹੀਦਾ ਏ। ਆ ਲਓ ਜੀ, ਜਲੇਬੀ ਆਪਣੀ ਦੇਖੋ ਐਨ ਕੁਰਕਰੀ ਹੋ ਗਈ। ਤੇ ਹੁਣ ਚੱਲਦੇ ਆ ਮਿੱਠੇ ਵੱਲ। ਤੇ ਲਓ ਜੀ, ਹੁਣ ਜਲੇਬੀਆਂ ਆਪਾਂ ਇਹਦੇ ਵਿੱਚ ਦੱਬਾਂਗੇ। ਜਦੋਂ ਆਪਾਂ ਨੇ ਚਾਣੀ 'ਚ ਜਲੇਬੀ ਛੱਡਣੀ ਆ, ਨਾਲ ਦੀ ਨਾਲ ਦੱਬ ਦੇਣੀ ਉਹ, ਠੀਕ ਹੈ ਜੀ। ਫਿਰ ਜਿਹੜੀ ਉਹ ਮਿੱਠਾ ਚੰਗੀ ਤਰ੍ਹਾਂ ਪੀਊਗੀ। ਤੇ ਲਓ ਜੀ, ਨਾਲ ਦੀ ਨਾਲ ਦੱਬ ਦੇਣੀ ਜਲੇਬੀ ਇੱਦਾਂ, ਠੀਕ ਹੈ ਜੀ। ਫਿਰ ਜਿਹੜੀ ਉਹ ਮਿੱਠਾ ਐਨ ਚੰਗੀ ਤਰ੍ਹਾਂ ਪੀ ਲੂਗੀ, ਠੀਕ ਹੈ ਜੀ। ਜੇ ਉਹ ਮੰਨ ਲਓ ਨਾ ਦੱਬੀ ਆਪਾਂ ਨੇ, ਫਿਰ ਉਹਨੇ ਜਿਹੜਾ ਮਿੱਠਾ ਨਹੀਂ ਪੀਣਾ ਹੈਗਾ। ਤੇ ਲਓ ਜੀ, ਇਹਨੂੰ ਹੁਣ ਨਿਚੋੜ ਕੇ ਕੱਢਦੇ ਹਾਂ ਬਾਹਰ। ਤੇ ਲਓ ਜੀ, ਜਲੇਬੀਆਂ ਦੇਖੋ ਜੀ ਆਪਣੀਆਂ ਐਨ ਪੂਰੀਆਂ ਕੁਰਕਰੀਆਂ ਕਰਾਰੀਆਂ ਬਣੀਆਂ। ਤੇ ਇਹਨਾਂ ਨੂੰ ਨਿਚੋੜ ਕੇ ਕੱਢਦੇ ਹਾਂ ਹੁਣ ਥਾਲੀ 'ਚ। ਤੇ ਇੱਕ ਗੱਲ ਦਾ ਖਿਆਲ ਤੁਸੀਂ ਹੋਰ ਰੱਖਣਾ, ਜਦੋਂ ਵੀ ਜਲੇਬੀਆਂ ਚਾਣੀ ਦੇ ਵਿੱਚ ਦੱਬਣੀਆਂ, ਚਾਣੀ ਨਾ ਤਾਂ ਜ਼ਿਆਦਾ ਠੰਡੀ ਨਹੀਂ ਹੋਣੀ ਚਾਹੀਦੀ ਜ਼ਿਆਦਾ, ਤੇ ਨਾ ਹੀ ਜ਼ਿਆਦਾ ਗਰਮ ਚਾਹੀਦੀ ਹੈ, ਮੀਡੀਅਮ ਚਾਹੀਦੀ ਹੈ, ਠੀਕ ਹੈ ਜੀ। ਜਲੇਬੀ ਦਾ ਕਲਰ ਦੇਖ ਲਓ ਜੀ, ਔਰ ਜਲੇਬੀ ਦੇਖ ਲਓ ਇੱਕ ਨੰਬਰ ਬਣੀ ਹੈ। ਤੇ ਲਓ ਜੀ, ਹੁਣ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ halwai style ਜਲੇਬੀ। ਤੇ ਲਓ ਜੀ, ਹੁਣ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ halwai style ਜਲੇਬੀ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ, ਮੈਂ ਜਿਹੜੀਆਂ ਜਲੇਬੀਆਂ ਇਸ ਹਿਸਾਬ ਨਾਲ ਬਣਾਉਂਦਾ ਹੁੰਦਾ ਜੀ, ਆਹ ਦੇਖੋ ਜੀ, ਠੀਕ ਹੈ ਜੀ। ਤੁਸੀਂ ਐਦਾਂ ਵੀ ਜਲੇਬੀਆਂ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਸੇਕ ਨਾ ਹੀ ਜ਼ਿਆਦਾ ਘੱਟ ਚਾਹੀਦਾ, ਠੀਕ ਹੈ ਜੀ, ਤੇ ਨਾ ਹੀ ਜ਼ਿਆਦਾ। ਤੇ ਲਓ ਜੀ, ਇਹਨਾਂ ਨੂੰ ਥੋੜ੍ਹੀ ਦੇਰ ਬਾਅਦ ਮਾਰਾਂਗੇ ਪਲਟੀ।
ਲਓ ਜੀ, ਹੁਣ ਮਾਰਦੇ ਹਾਂ ਪਲਟੀ ਇਹਨੂੰ। ਆਹ ਦੇਖੋ, ਤੇ ਇੱਦਾਂ ਇਹਨੂੰ ਆਪਣੇ ਵਿੱਚ ਮਾ ਤੇ ਤੋੜ ਲੈਣਾ, ਠੀਕ ਹੈ ਜੀ। ਆਹ ਲਓ, ਬਿਲਕੁਲ ਐਨ ਕੁਰਕਰੀਆਂ ਤੇ ਕਰਾਰੀਆਂ ਜਲੇਬੀਆਂ ਬਣੀਆਂ, ਠੀਕ ਹੈ ਜੀ। ਤੇ ਇੱਦਾਂ ਇਹਨੂੰ ਐਨ ਚੰਗੀ ਤਰ੍ਹਾਂ ਜਿੰਨੀਆਂ ਮਰਜ਼ੀ ਤੁਸੀਂ ਕਰਾਰੀਆਂ ਕਰ ਲਿਓ, ਉਹ ਤੁਹਾਡੀ ਮਰਜ਼ੀ ਆ। ਜੇ ਕੋਈ ਬਜ਼ੁਰਗ ਹੋਇਆ, ਠੀਕ ਹੈ ਜੀ, ਘਰੇ, ਤਾਂ ਥੋੜ੍ਹੀਆਂ ਜਿਹੀਆਂ ਨਰਮ ਬਣਾ ਕੇ ਦੇ ਦਿਓ। ਆਹ ਲਓ ਜੀ, ਇਹਨੂੰ ਕਰਾਂਗੇ ਕਰਾਰੀਆਂ, ਉਸ ਤੋਂ ਬਾਅਦ ਚਾਣੀ 'ਚ ਡੁਬੋਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ ਹੁਣ ਪਲੇਟ 'ਚ ਕੱਢ ਕੇ। ਤੇ ਲਓ ਜੀ, ਜਲੇਬੀਆਂ ਆਪਣੀਆਂ ਪੱਕ ਗਈਆਂ। ਇੱਧਰ ਮਨਪ੍ਰੀਤ ਆਪਣੀ ਕਰ ਰਹੀ ਆ ਹੈਲਪ ਜਲੇਬੀਆਂ ਦੱਬਣ 'ਚ। ਤੇ ਲਓ ਜੀ, ਹੁਣ ਜਲੇਬੀਆਂ ਦੇਖੋ, ਫਿਰ ਆਪਾਂ ਦੱਬਾਂਗੇ ਇੱਦਾਂ ਹੀ। ਤੇ ਜਦੋਂ ਵੀ ਜਲੇਬੀ ਆਪਾਂ ਨੇ ਚਾਣੀ 'ਚ ਪਾਉਣੀ ਹੈ ਨਾ, ਨਾਲ ਦੀ ਨਾਲ ਚੰਗੀ ਤਰ੍ਹਾਂ ਦੱਬਣੀ ਆ, ਠੀਕ ਹੈ ਜੀ, ਤਾਂ ਇਹ ਜਿਹੜਾ ਮਿੱਠਾ ਉਹ ਪੀਊਗੀ। ਨਹੀਂ ਜੇ ਮਿੱਠਾ ਉਹਨੇ ਨਾ ਪੀਆ, ਠੀਕ ਹੈ ਜੀ, ਫਿਰ ਵੀ ਜਲੇਬੀਆਂ ਆਪਣੀਆਂ ਵਧੀਆ ਹੀ ਨਹੀਂ ਲੱਗਦੀਆਂ ਹੈਗੀਆਂ। ਤੇ ਲਓ ਜੀ, ਹੁਣ ਦਿਖਾਉਂਦੇ ਆ ਤੁਹਾਨੂੰ ਜਲੇਬੀਆਂ ਪਲੇਟ 'ਚ ਕੱਢ ਕੇ। ਤੇ ਲਓ ਜੀ, ਜਲੇਬੀਆਂ ਬਣ ਕੇ ਹੋ ਗਈਆਂ ਰੈਡੀ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਕੁਰਕਰੀਆਂ ਤੇ ਕਰਾਰੀਆਂ ਜਲੇਬੀਆਂ, ਠੀਕ ਹੈ ਜੀ, ਬਣਾ ਸਕਦੇ ਹੋ। ਆਹ ਦੇਖੋ, ਇਹ ਮੈਂ ਗੋਲ ਗੋਲ ਜਿਹੀਆਂ ਬਣਾਈ ਤੇ ਸਿੰਪਲ ਜੀਆਂ, ਇਹ ਬਣਾਈਆਂ ਤੇ ਬਰੀਕ, ਠੀਕ ਹੈ ਜੀ, halwai style ਤੁਸੀਂ ਦੇਖ ਹੀ ਲਈਆਂ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਐਦਾਂ ਦੀਆਂ ਹਲਵਾਈ ਵਾਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਨੋਟੀਫਿਕੇਸ਼ਨ we on ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਮਿਲਦੇ ਆ ਜੀ ਹੁਣ ਇੱਕ ਹੋਰ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।